ਪੰਜਾਬ ਦਾ ਮਜ਼ਦੂਰ ਸੰਗਠਨ ਅੱਜ ਰੇਲਾਂ ਰੋਕ ਰਿਹਾ। ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਤੇ ਉਹ ਮਜ਼ਦੂਰ ਫਿਰ ਵੱਖਰੇ ਕਿਉਂ ਨੇ? ਇਹ ਸਵਾਲ ਤੁਸੀਂ ਗੈਰ ਰਸਮੀ ਗੱਲਬਾਤ ਦੇ ਵਿੱਚ ਉਠਾ ਹੀ ਰਹੇ ਸੀਗੇ, ਤੇ ਜੇ ਤੁਸੀਂ ਕਾਈਂਡਲੀ ਇਹਨੂੰ ਐਡਰੈਸ ਕਰ ਦਿਓ।
ਇਹ 'ਚ ਸਭ ਤੋਂ ਬੜਾ ਇੱਕ ਤਾਂ ਇਹ ਸੀਗਾ ਕਿ ਜਿਹੜਾ ਰੇਲਾਂ ਰੋਕਣ ਦਾ ਕੱਲ੍ਹ ਦਾ ਸੱਦਾ ਸੀ, ਉਹ ਆ ਦੋ ਮੋਰਚਿਆਂ ਦਾ ਸੀ ਜਿਹੜੇ ਬਾਰਡਰ ਤੇ ਬੈਠੇ ਨੇ, ਤੇ ਪੰਜ ਹੋਰ ਜਥੇਬੰਦੀਆਂ ਉਗਰਾਹਾਂ ਸਮੇਤ, ਬੀਕੇਯੂ ਜਿਹੜੀ ਡਕੌਂਦਾ ਚੋਂ ਧਨੇਰ ਗਰੁੱਪ, ਐਸਕੇਐਮ ਦਾ ਹੀ ਨਾਲ ਜੁੜਿਆ ਹੋਇਆ ਬੀਕੇਯੂ ਕ੍ਰਾਂਤੀਕਾਰੀ ਭਾਰਤ ਜਿਹੜਾ ਡਾਕਟਰ ਦਰਸ਼ਨਪਾਲ ਦਾ ਗਰੁੱਪ, ਤੇ ਦੋ ਹੋਰ ਜਥੇਬੰਦੀਆਂ ਸੀ। ਕੱਲ ਪੰਜ ਨੇ ਨਾਲ ਮਿਲ ਕੇ ਉਹਨਾਂ ਨੇ ਵੀ ਰੁਕਵਾਈਆਂ ਜਿਹੜੀਆਂ ਗੱਡੀਆਂ ਸੀਗੀਆਂ। ਇਹ ਅਲੱਗ ਗੱਲ ਆ, ਉਹ ਕਹਿੰਦੇ ਸਾਡਾ ਤਾਲਮੇਲ ਮੈਂ ਐਕਸ਼ਨ ਐਸੀ ਕਿਸਾਨਾਂ ਕਰਕੇ ਕਰ ਰਹੇ ਸੀ, ਦੂਜੇ ਕਰਕੇ ਨਹੀਂ ਕਰ ਰਹੇ, ਉਹ ਇੱਕ ਅਲੱਗ ਪਹਿਲੂ ਹੈ। ਹਾਂ, ਪਰ ਜਿਹੜਾ ਪਹਿਲਾ ਮੋਰਚਾ ਵੀ ਲੜਿਆ ਗਿਆ ਤੇ ਆਹ ਮੋਰਚਾ ਵੀ ਲੜ ਰਹੇ ਨੇ, ਉਹ ਕਹਿੰਦੇ ਨੇ ਕਿਸਾਨ ਮਜ਼ਦੂਰ ਮੋਰਚਾ। ਪ੍ਰੈਕਟਿਸ ਦੇ ਵਿੱਚ ਅਜੇ ਬਹੁਤ ਵੱਡੇ ਪੱਧਰ ਤੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਕੀ ਵਾਕਈ ਮਜ਼ਦੂਰ ਮੋਰਚਾ ਨਾਲ ਹੈ, ਮਜ਼ਦੂਰਾਂ ਦੀ ਲੀਡਰਸ਼ਿਪ ਕਿਤੇ ਨਾਲ ਹੈ, ਜਾਂ ਮਜ਼ਦੂਰਾਂ ਦੀ ਲੀਡਰਸ਼ਿਪ ਨੂੰ ਕੋਈ ਜਗ੍ਹਾ ਦਿੱਤੀ ਜਾ ਰਹੀ ਹੈ ਸਟੇਜਾਂ ਦੇ ਉੱਤੇ, ਜਾਂ ਕਿਸਾਨੀ ਮੰਗਾਂ 'ਚ ਦੋ ਮਜ਼ਦੂਰਾਂ ਦੀਆਂ ਮੰਗਾਂ ਪਾ ਕੇ ਵਿੱਚ ਜਾਂ ਇੱਕ ਜਾਂ ਦੋ ਉਹ ਕੇਵਲ ਰੱਖਣ ਲਈ ਨੇ, ਤੇ ਮੇਨ ਨੈਰੇਟਿਵ ਜਿਹੜਾ ਕਿਸਾਨੀ ਮੰਗਾਂ ਤੇ ਹੀ ਹੋਏਗਾ, ਮਜ਼ਦੂਰਾਂ ਦੀ ਮੰਗਾਂ ਤੇ ਨੈਰੇਟਿਵ ਸੁਣਿਆ ਕਦੇ ਕਿਸਾਨ ਅੰਦੋਲਨ 'ਚ? ਕਿਉਂ ਮਜ਼ਦੂਰਾਂ ਦੀ ਕਿਹੜੀ ਮੰਗ ਹੈ ਜਿਹੜੀਆਂ ਦੋ ਤਿੰਨ ਜਿਹੜੀਆਂ ਮੇਨ? ਹਾਂ, ਇੱਕ ਗੱਲ ਤੇ ਆਉਂਦਾ ਕਿ ਜੇ ਡਬਲਯੂ ਟੀ ਓ ਆ ਗਿਆ, ਪੀਡੀਐਸ ਵੀ ਬੰਦ ਹੋ ਜਾਊਗਾ, ਬਾਕੀ ਹੋ ਜਾਊਗਾ, ਉਹ ਇੱਕ ਜਨਰਲ ਸਿਧਾਂਤਕ ਅਪਰੋਚ ਹੈਗੀ ਹੈ, ਪਰ ਜਿਹੜੀਆਂ ਰੀਅਲ ਮੰਗਾਂ ਨੇ ਉਹ ਤੇ ਨਹੀਂ। ਔਰ ਦੂਜੀ ਗੱਲ ਇਹ ਵੀ ਹੈ ਕਿ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਕਿਸਾਨਾਂ ਨਾਲ ਤਾਂ ਬਾਰ-ਬਾਰ ਮੀਟਿੰਗਾਂ ਕਰ ਲੈਂਦੀ ਹੈ, ਮਜ਼ਦੂਰ ਜਥੇਬੰਦੀਆਂ ਨਾਲ ਜਿੰਨੇ ਵਾਰ ਮੀਟਿੰਗ ਦਿੱਤੀ ਹਰ ਵਾਰ ਤੋਰ ਦਿੰਦੇ ਨੇ। ਕਦੇ ਕਹਿੰਦੇ ਨੇ ਚੀਫ ਮਿਨਿਸਟਰ ਨਾਲ ਤਾਂ ਹੋਏਗੀ ਨਹੀਂ, ਅੱਜ ਫਲਾਣੇ ਨਾਲ ਕਰ ਲਓ, ਕਦੇ ਕਹਿੰਦੇ ਨੇ ਸਬ ਕਮੇਟੀ ਨਾਲ ਕਰ ਲਓ, ਤਿੰਨ ਮੈਂਬਰ ਆ, ਉਹ ਤਿੰਨ ਮੈਂਬਰਾਂ ਚੋਂ ਦੋ ਆਉਂਦੇ ਹੀ ਨਹੀਂ। ਕਦੇ ਉਹ ਤਿੰਨਾਂ ਚੋਂ ਕਹਿੰਦੇ ਨੇ ਹੁਣ ਕਿਸੇ ਅਫਸਰ ਨਾਲ ਕਰ ਲਓ, ਉਹਨਾਂ ਨਾਲ ਉਹਨਾਂ ਨਾਲ ਇਹ ਹੋ ਰਿਹਾ, ਮਤਲਬ ਤਾਕਤ ਦਾ ਇੱਕ ਸੈਟਅਪ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਇਹ ਲੱਗਿਆ ਵੀ ਹੁਣ ਆਪਾਂ ਵੀ ਇਹ ਕਰਕੇ ਦੇਖ ਲੈਂਦੇ ਹਾਂ, ਜੇ ਕਿਸਾਨ ਰੇਲ ਰੂਲ ਰੋਕ ਕੇ ਕਹਿੰਦੇ ਨੇ ਇੱਕ ਪ੍ਰਭਾਵ ਬਣਾ ਰਹੇ ਨੇ। ਪਹਿਲਾਂ ਮਜ਼ਦੂਰਾਂ ਨੇ, ਅੱਠ ਮਜ਼ਦੂਰ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕੀਤੇ ਨੇ, ਤੇ ਸੰਗਰੂਰ ਦੇ ਵਿੱਚ ਚੀਫ ਮਿਨਿਸਟਰ ਦੇ ਕੋਠੀ ਅੱਗੇ ਵੀ ਕਈ ਧਰਨੇ ਦਿੱਤੇ ਨੇ ਔਰ ਬਾਰ-ਬਾਰ ਦਿੱਤੇ ਜਾਂਦੇ ਰਹੇ ਤੇ ਮੀਟਿੰਗ ਦਿੱਤੀ ਜਾਂਦੀ ਰਹੀ, ਉਹ ਫਰੂਟਫੁਲ ਨਹੀਂ ਹੋਈ। ਹੁਣ ਉਹ ਰੇਲਾਂ ਰੋਕਣ ਦਾ, ਔਰ ਕਿਸਾਨਾਂ ਨੂੰ ਤਾਂ ਇਹਨਾਂ ਰੇਲਾਂ ਰੋਕਣ ਵੇਲੇ ਫੜਿਆ ਨਹੀਂ ਤੇ ਮਜ਼ਦੂਰਾਂ ਨੂੰ ਫੜਨ ਵੀ ਲੱਗੀ ਸਰਕਾਰ ਵੀ। ਔਰ ਕਿੰਨੇ ਲੀਡਰ ਤਾਂ ਮੁੰਡਾ ਭੁਪਿੰਦਰ ਲੌਂਗੋਵਾਲ ਇੱਕ ਯੂਥ ਦਾ ਪ੍ਰਧਾਨ ਹੈ, ਉਹਨੂੰ ਅਰੈਸਟ ਕਰ ਲਿਆ, ਮੁਕੇਸ਼ ਮਲੌਦ ਦੇ ਰੇਡ ਹੋ ਗਈ ਹੈ, ਔਰ ਡਿਫਰੈਂਟ ਟਾਈਪ ਦੇ ਕਿੰਨੇ ਹੀ ਬੰਦਿਆਂ ਨੂੰ ਤੁਸੀਂ ਫੜ ਫੜ ਕੇ, ਪੀਐਚਯੂ ਦਾ ਬੰਦਾ ਜਿਨ੍ਹਾਂ ਨੇ ਸਮਰਥ ਕੀਤੀ ਕਿਸਾਨਾਂ ਦੀ, ਉਹ ਵੀ ਫੜ ਕੇ ਅਰੈਸਟ ਕਰ ਲਿਆ, ਤੇ ਕਿੰਨੇ ਬੰਦੇ ਅਰੈਸਟ ਕਰੀ ਜਾਓਗੇ? ਮਤਲਬ ਸਰਕਾਰ ਵੀ ਤੀਰ ਨਾਲ ਦੇਖ ਰਹੀ ਹੈ ਦੋਨੇ ਗੱਲਾਂ ਨੂੰ, ਬਲਕਿ ਕਮਜ਼ੋਰ ਬੰਦਾ ਤਾਂ ਉਹਨਾਂ ਨਹੀਂ ਕਰ ਸਕਦਾ ਤੇ ਉਹਨੂੰ ਕਿਉਂ ਨਾ ਕਰ ਲੈਣ ਦੇ, ਉਹਦਾ ਵੀ ਕੋਈ ਗੱਲ ਸੁਣ ਲਓ ਕਿਸੇ ਦਰਦ ਉਸ ਮਾਮਲੇ ਦੇ ਵਿੱਚ।
ਹੂੰ
ਤੇ ਉਹ ਅੱਠ ਜਥੇਬੰਦੀਆਂ ਨੇ ਜਿਹੜੀਆਂ ਨੇ ਇਕੱਠੇ ਹੋ ਕੇ ਕੀਤਾ, ਕਿੰਨਾ ਕੁ ਹੋਏਗਾ ਉਹ ਇੱਕ ਅਲੱਗ ਗੱਲ ਹੈ, ਪਰ ਇਹ ਸੁਸਾਇਟੀ ਦਾ ਤੇ ਸਰਕਾਰਾਂ ਦਾ ਇੱਕ ਦੇਖਣ ਦਾ ਨਜ਼ਰੀਆ ਹੈ ਕਿ ਅੱਜ ਜਿਹੜੀਆਂ ਜਥੇਬੰਦੀਆਂ ਨੇ ਰੇਲਾਂ ਰੋਕੀਆਂ ਆਪਣੇ ਏਜੰਡੇ ਤੇ ਮਜ਼ਦੂਰਾਂ ਦਾ, ਉਹ ਹਮਾਇਤ ਕਰਨਗੀਆਂ, ਕੱਲਾ ਹਮਾਇਤ ਬਿਆਨ 'ਚ ਨਹੀਂ, ਉਹਨਾਂ ਟ੍ਰੇਨਾਂ ਤੇ ਜਾ ਕੇ ਬੈਠਣਗੀਆਂ ਕਿਸਾਨ ਜਥੇਬੰਦੀਆਂ।
ਤਾਂ ਕਿਸਾਨ ਮਜ਼ਦੂਰ ਸੰਘਰਸ਼ ਹੋਏਗਾ ਨਾ, ਜਿਹੜਾ ਉਹਨਾਂ ਦਾ ਸੱਦਾ ਉਹਨਾਂ ਤੇ ਵੀ ਤਾਲਮੇਲ ਵਾਂਗ ਕਰ ਲਓ ਕੋਈ ਸੈਕਸ਼ਨ ਮਾੜਾ ਮੋਟਾ। ਤੇ ਜੇ ਉਹ ਨਹੀਂ ਹੁੰਦਾ ਤਾਂ ਇੱਕ ਬਹੁਤ ਵੱਡਾ ਗੈਪ ਹੈ ਜਿਹਨੂੰ ਸੋਚਿਆ ਜਾਣਾ ਚਾਹੀਦਾ। ਪੰਜਾਬ ਹੋਮੋਜੀਨੀਅਸ ਨਹੀਂ ਹੈ। ਸੈਂਤੀ ਪਰਸੈਂਟ ਦਲਿਤ ਹੈ ਪਿੰਡਾਂ ਦੇ ਵਿੱਚ ਰਹਿੰਦਾ ਪੰਜਾਬ ਦੇ ਵਿੱਚ, ਬੱਤੀ ਲੱਖ ਪਰਿਵਾਰਾਂ ਦੇ ਵਿੱਚੋਂ। ਔਰ ਜਿਹੜਾ ਛੋਟੀ ਛੋਟੀ ਗੱਲ ਲਈ, ਕੋਈ ਮਨਰੇਗਾ ਦੀ ਦਿਹਾੜੀ ਲਈ, ਕੋਈ ਕਿਸੇ ਬੀਮੇ ਲਈ, ਕੋਈ ਆ ਫਾਈਨਾਂਸ ਕੰਪਨੀਆਂ ਦੇ ਜ਼ਬਰ ਦੇ ਖਿਲਾਫ, ਕੋਈ ਕਾਸੇ ਦੇ ਲਈ ਲੜ ਰਿਹਾ, ਉਹਨੂੰ ਨਾਲ ਕਲਾਵੇ ਚ ਲਏ ਬਿਨਾਂ ਨਾ ਰੰਗਲਾ ਪੰਜਾਬ ਬਣਨਾ, ਨਾ ਕਿਸਾਨ ਮਜ਼ਦੂਰ ਦੀ ਉਸ ਲੈਵਲ ਦੀ ਯੂਨਿਟੀ ਬਣਨੀ ਹੈ, ਨਾ ਪੰਜਾਬ ਨੇ ਉਸ ਲੈਵਲ ਦੀ ਸਮੂਹਿਕ ਤਰੱਕੀ ਕਰਨੀ ਹੈ। ਇਹਨਾਂ ਚੀਜ਼ਾਂ ਵੱਲ ਕਿਸਾਨ ਲੀਡਰਸ਼ਿਪ ਨੂੰ ਵੀ, ਪੰਜਾਬ ਦੇ ਬੌਧਿਕ ਤਬਕੇ ਨੂੰ ਵੀ ਔਰ ਸਰਕਾਰਾਂ ਨੂੰ ਵੀ, ਸਭ ਨੂੰ ਹੀ ਧਿਆਨ ਦੇਣ ਦੀ ਲੋੜ ਹੈ ਮੇਰੇ ਖਿਆਲ ਹੈ। ਔਰ ਮਜ਼ਦੂਰਾਂ ਦੀ ਗੱਲ ਤਾਂ ਉਨੀ ਟੈਲੀਵਿਜ਼ਨਾਂ ਤੇ ਤੇ ਅਖਬਾਰਾਂ 'ਚ ਵੀ ਨਹੀਂ ਚੱਲਣੀ ਜਿੰਨੀ ਕਿ ਕਿਸਾਨਾਂ ਦੀ ਚੱਲ ਜਾਂਦੀ ਹੈ, ਤੇ ਇਹਨਾਂ ਗੱਲਾਂ ਨੂੰ ਸੋਚਣਾ ਬਹੁਤ ਜ਼ਰੂਰੀ ਹੈ।
ਹਾਂ ਬਿਲਕੁਲ, ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਕੇ ਇਸ ਮਸਲੇ ਦਾ ਹੱਲ ਕਿਉਂ ਕੱਢ ਰਹੇ ਹੋ ਕਿ ਅਸੀਂ ਇਸ ਅੰਦੋਲਨ ਨੂੰ ਰੋਕ ਲਈਏ ਜੀ, ਰੇਲਾਂ ਰੋਕਣ ਦੇ ਪ੍ਰੋਗਰਾਮ ਨੂੰ ਰੋਕ ਲਈਏ? ਤੁਸੀਂ ਕਿਉਂ ਨਹੀਂ ਇੱਕ ਸ਼ਾਮ ਪਹਿਲਾਂ ਸਾਰੇ ਲੀਡਰ ਨਾਲ ਰਾਬਤਾ ਕਰਕੇ ਗੱਲਬਾਤ ਦੀ ਟੇਬਲ ਤੇ ਲਾਏ? ਕਿੰਨਾ ਸੌਖਾ ਹੁੰਦਾ, ਤੁਸੀਂ ਵੀ ਇਲੈਕਸ਼ਨ 'ਚ ਜਾ ਰਹੇ ਹੋ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ, ਕੋਈ ਸਿਧਾਂਤਕ ਸਹਿਮਤੀਆਂ ਬਣਾ ਲਓ। ਤੁਸੀਂ ਉਹਨਾਂ ਨੂੰ ਅੰਦਰ ਬੰਦ ਕਰਕੇ, ਡਿਟੇਨ ਕਰਕੇ, ਰੋਕ ਕੇ ਤੇ ਕਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ? ਔਰ ਇਹ ਕਿਸ ਤਰ੍ਹਾਂ ਦੀ ਪੋਲਿਟਿਕਸ ਆ? ਗਰੀਬ ਨਾਲ ਇਸ ਤਰ੍ਹਾਂ ਦੀ ਸਿਆਸਤ ਹਮੇਸ਼ਾ ਮਹਿੰਗੀ ਪੈਂਦੀ ਹੁੰਦੀ ਆ।